ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੇਨਹਾਰ ਪ੍ਰਭ ਛੋਡ ਕੈ ਲਾਗੇ ਆਨ ਸੁਆਇ। ਨਾਨਕ ਕਹੂ ਨ ਸਿਝੀ ਬਿਨ ਨਾਮੈ ਪਤ ਜਾਇ। ਗੁਰੂ ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ। ਗੁਰੂ ਆਪ ਜੀ ਨੂੰ ਬਹੁਤ ਬਹੁਤ ਪਿਆਰ, ਸਤਿਕਾਰ, ਵਿਸ਼ਵਾਸ, ਇਤਫਾਕ ਦੇਵੇ, ਜੋ ਗੁਰੂ ਦੇ ਨਾਲ ਜੁੜਨ ਦਾ ਮੌਕਾ ਆਪ ਜੀ ਨੂੰ ਮਿਲ ਸਕੇ। ਇਹ ਅਸੀਂ ਬੇਨਤੀ ਕਰਦੇ ਹਾਂ ਗੁਰੂ ਚਰਨਾਂ ਵਿੱਚ। ਆਪ ਨੇ ਵੀ ਆਸ਼ੀਰਵਾਦ ਦੇਣਾ ਹੈ। ਆਪ ਦਾ ਆਸ਼ੀਰਵਾਦ ਜਿਹੜਾ ਹੈ, ਜਿਹੜੇ ਭਾਈ ਨਵੇਂ ਜੁੜੇ ਉਹ ਸਬਸਕ੍ਰਾਈਬ ਜ਼ਰੂਰ ਕਰੋ। ਜਿਹੜੇ ਪੁਰਾਣੇ ਸੁਣਦੇ ਨੇ ਭਾਈ, ਉਹ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਸੋ ਇਹ ਬੇਨਤੀ ਦਾਸ ਦੀ ਪ੍ਰਵਾਨ ਕਰਨੀ। ਸੋ ਆਓ ਸ਼ਬਦ ਨਾਲ ਜੁੜੀਏ। ਮਹਾਰਾਜ ਕਹਿੰਦੇ, ਹਰ ਕੀਰਤਨ ਸੁਣੈ, ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਮ ਦੂਖ ਨਿਕਟ ਨਹੀਂ ਆਏ। ਤਿਸ ਜਮ ਦੂਖ ਨਿਕਟ ਨਹੀਂ ਆਵੇ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਮ ਦੂਖ ਨਿਕਟ ਨਹੀਂ ਆਵੇ। ਹਰ ਕੀ ਟਹਿਲ ਕਰਤ ਜਨ ਸੋਹੈ, ਤਾ ਕੋ ਮਾਇਆ ਅਗਨ ਨਹੀਂ ਪੋਹੈ। ਹਰ ਕੀ ਟਹਿਲ ਕਰਤ ਜਨ ਸੋਹੈ, ਤਾ ਕੋ ਮਾਇਆ ਅਗਨ ਨਹੀਂ ਪੋਹੈ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਭਾਜੀਅਲੇ ਨਾਨਕ ਤਾਜੀਅਲੈ ਅਵਰ ਜੰਜਾਲ। ਨਾਨਕ ਤਾਜੀਅਲੈ ਅਵਰ ਜੰਜਾਲ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਮ ਦੂਖ ਨਿਕਟ ਨਹੀਂ ਆਵੈ। ਜਾ ਕੋ ਆਪਣੀ ਕਿਰਪਾ ਧਾਰੈ, ਜਾ ਕੋ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਸੋ ਜਨ ਰਸਨਾ ਨਾਮ ਉਚਾਰੈ। ਹਰ ਵਿਸਰਤ ਸਹਸਾ ਦੁਖ ਵਿਆਪੈ, ਸਿਮਰਤ ਨਾਮ ਪਰਮ ਭਉ ਭਾਗੈ। ਸਿਮਰਤ ਨਾਮ ਪਰਮ ਭਉ ਭਾਗੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ। ਹਰ ਕੀਰਤਨ ਸੁਣੈ, ਹਰ ਕੀਰਤਨ ਗਾਵੈ, ਤਿਸ ਜਮ ਦੂਖ ਨਿਕਟ ਨਹੀਂ ਆਵੈ। ਤਿਸ ਜਮ ਦੂਖ ਨਿਕਟ ਨਹੀਂ ਆਵੈ। ਸੋ ਗੁਰੂ ਪਿਆਰੀ ਸਾਧ ਸੰਗਤ, ਇਸ ਸ਼ਬਦ ਦੀ ਵਿਚਾਰ ਇਸ ਤਰ੍ਹਾਂ, ਮਹਾਰਾਜ ਕਹਿੰਦੇ, ਜਿਹੜਾ ਹਰੀ ਜਸ ਪਰਮਾਤਮਾ ਦਾ ਨਾਮ ਬਾਣੀ ਦੇ ਵਿੱਚੋਂ 31 ਰਾਗਾਂ ਵਿੱਚ ਬਾਣੀ ਹੈ, ਕੀਰਤਨ ਸੁਣਦਾ, ਕੀਰਤਨੀਆ ਕੀਰਤਨ ਗਾਉਂਦਾ, ਸੁਣਨ ਵਾਲਾ ਸੁਣਦਾ। ਇੱਥੇ ਸੁਣਨ ਵਾਲੇ ਨੂੰ ਕਿੰਨਾ ਵੱਡਾ ਮਹਾਰਾਜ ਨੇ ਰੁਤਬਾ ਦੇ ਦਿੱਤਾ। ਹਰ ਕੀਰਤਨ ਸੁਣੈ, ਜਿਹੜਾ ਸੁਣਦਾ ਹੈ ਕੀਰਤਨ ਨੂੰ, ਮਨ ਕਰਕੇ, ਚਿੱਤ ਕਰਕੇ ਜਿਹੜਾ ਕੀਰਤਨ ਸੁਣਦਾ ਹੈ ਨਾ ਪਿਆਰਿਓ, ਮਹਾਰਾਜ ਕੀ ਕਹਿੰਦੇ ਨੇ?
ਤਿਸ ਜਮ ਦੂਖ, ਜਮਾਂ ਦਾ ਡਰ ਖਤਮ ਹੋ ਜਾਂਦਾ ਹੈ। ਜਮ ਉਹਦੇ ਲਾਗੇ ਆ ਨਹੀਂ ਸਕਦੇ, ਗਰੰਟੀ ਗੁਰੂ ਸਾਹਿਬ ਮੋਹਰ ਲਾ ਕੇ ਦੇ ਰਹੇ ਨੇ। ਤਿਸ ਜਮ ਦੂਖ, ਜਮ ਵੀ ਨਹੀਂ ਨੇੜੇ ਆਣਗੇ ਤੇ ਦੁੱਖ ਵੀ ਨੇੜੇ ਨਹੀਂ ਆਉਂਦੇ। ਦੁੱਖ ਆਪ ਜੀ ਨੂੰ ਇੱਦਾਂ ਲੱਗਣਗੇ ਤਾਂ ਸੁੱਖ ਵਿੱਚ ਨਿਕਲ ਗਿਆ। ਕਹਿੰਦੇ ਜਿਹੜਾ ਹਰੀ ਪਰਮਾਤਮਾ ਪਰਮੇਸ਼ਰ ਦੇ ਨਾਲ, ਵਾਹਿਗੁਰੂ ਨਾਲ ਜੁੜਦਾ ਹੈ ਨਾ, ਉਹਨਾਂ ਦੇ ਨੇੜੇ ਜਮਾਂ ਦਾ ਕੋਈ ਕੰਮ ਨਹੀਂ, ਕੋਈ ਦੁੱਖ ਉਹਨਾਂ ਦੇ ਲਾਗੇ ਨਹੀਂ ਆਉਂਦਾ। ਤਿਸ ਜਮ ਦੂਖ ਨਿਕਟ ਨਹੀਂ ਆਵੈ। ਮਹਾਰਾਜ ਕਹਿੰਦੇ ਜਾਂ ਜਿਹਦੇ ਦੇ ਉੱਤੇ ਉਹ ਕਿਰਪਾ ਕਰ ਦਿੰਦਾ ਨਾ, ਜਿਹਦੇ ਉੱਤੇ ਉਹ ਕਿਰਪਾ ਕਰ ਦਿੰਦਾ ਹੈ, ਮਿਹਰ ਕਰ ਦਿੰਦਾ ਹੈ, ਸੋ ਜਨ ਰਸਨਾ ਨਾਮ ਉਚਾਰੈ। ਫਿਰ ਉਹ ਕਹਿੰਦੇ ਉਹ ਰਸਨਾ ਜਿਹੜੀ ਹੈ, ਉਹ ਪਿਆਰਾ ਜਿਹਤੇ ਕਿਰਪਾ ਹੋ ਜਾਂਦੀ। ਕਿਰਪਾ ਕਿੱਦਾਂ ਹੋਣੀ ਹੈ? ਅੰਮ੍ਰਿਤ ਛਕਣਾ ਹੈ। ਅੰਮ੍ਰਿਤ ਪੀਵੋ ਸਦਾ ਜੀਵੋ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮਗਤ ਮੇਰੀ। ਪਹਿਲਾਂ ਅੰਮ੍ਰਿਤ ਛਕਣਾ, ਪੰਚਾਂ ਦੇ ਕੋਲ ਜਾਣਾ, ਪੰਚਾਂ ਦੇ ਸਾਹਮਣੇ ਹਾਜ਼ਰ ਹੋਣਾ, ਉੱਥੋਂ ਜੋ ਵੀ ਉਪਦੇਸ਼ ਹੋਣਾ, ਪੰਜਾਂ ਬਾਣੀਆਂ ਦਾ ਹੋਣਾ, ਹੋਰ ਜੋ ਕੁਛ ਸਿਮਰਨ ਭਗਤੀ ਦਾ, ਸਿਮਰਨ ਦਾ ਹੋਣਾ, ਜੋ ਵੀ ਉਹ ਕਹਿਣਗੇ ਉਸ ਹਿਸਾਬ ਦੇ ਨਾਲ ਆਪਣਾ ਕੁਰਹਿਤਾਂ ਦੱਸਣਗੇ, ਉਹ ਜੀਵਨ ਨੂੰ ਬਤੀਤ ਕਰਨਾ। ਫਿਰ ਅਸੀਂ ਗੁਰੂ ਦੇ ਲੜ ਨਾਲ ਬੱਝ ਜਾਂਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕੋਈ ਕਹਿੰਦੇ ਅਸੀਂ ਖੁੱਲ੍ਹੇ ਹਾਂ, ਆਜ਼ਾਦ ਰਹਿਣਾ ਚਾਹੁੰਦੇ। ਨਹੀਂ ਭਾਈ, ਆਜ਼ਾਦੀ ਨਹੀਂ, ਬਰਬਾਦੀ ਹੈ। ਜਿਹੜਾ ਗੁਰੂ ਨਾਲ ਜੁੜ ਗਿਆ ਨਾ, ਉਹ ਤਰ ਗਿਆ, ਉਹੀ ਅੱਗੇ ਜਾਏਗਾ। ਫਿਰ ਉਹਦੀ ਰਸਨਾ ਨਾਮ ਵੀ ਉਚਾਰਨ ਕਰੂਗੀ। ਬੰਦਗੀ ਵੀ ਉਹੀ ਕਰ ਸਕਦਾ ਹੈ ਜਿਹੜਾ ਕੀਰਤਨ ਸੁਣਦਾ ਤੇ ਗਾਉਂਦਾ ਹੈ। ਕੀਰਤਨ, ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ। ਇੱਥੇ ਦੋਨਾਂ ਦੀ ਉਪਮਾ ਕਰਦੇ ਨੇ ਮਹਾਰਾਜ। ਕਹਿੰਦੇ ਨੇ ਜਿਹੜਾ ਸੁਣਦਾ ਉਹ ਵੀ ਧੰਨ ਹੈ, ਜਿਹੜਾ ਕੀਰਤਨ ਗਾਉਂਦਾ, ਇਹ ਦੋਹਾਂ ਦੇ ਨੇੜੇ ਨਹੀਂ ਆਊਗਾ। ਜਿੱਦਾਂ ਇੱਕ ਸੰਗਤ ਦੇ ਵਿੱਚ ਬੈਠ ਕੇ ਇੱਕ ਰਾਗੀ ਸਿੰਘ ਕੀਰਤਨ ਕਰਦਾ ਪਿਆ, ਜੁੜਿਆ ਹੋਇਆ ਪ੍ਰਮਾਤਮਾ ਦੇ ਨਾਲ ਜੁੜ ਕੇ ਕੀਰਤਨ ਕਰਦਾ, ਆਪ ਜੀ ਜੁੜ ਕੇ ਸੁਣ ਰਹੇ ਹੋ, ਕਹਿੰਦਾ ਇਹ ਦੋਨਾਂ ਦੀ ਭਲਾ ਹੋ ਜਾਣਾ, ਦੋਹਾਂ ਦਾ ਭਲਾ ਹੋਣਾ, ਉਹਨਾਂ ਦੇ ਜਮ ਦੁੱਖ ਨੇੜੇ ਨਹੀਂ ਆਉਣਗੇ। ਹਰ ਜੀਉ ਆਪਣੀ ਕਿਰਪਾ ਧਾਰੀ, ਜੇ ਤੂੰ ਕਿਰਪਾ ਕਰ ਦਿੱਤਾ ਹੈ, ਕਹਿੰਦਾ ਉਹ ਫਿਰ ਉਹ ਸੇਵਕ ਜਿਹੜਾ ਹੈ ਨਾ, ਉਹ ਜਨ, ਉਹ ਪਰਮਾਤਮਾ ਦਾ ਸੇਵਕ, ਉਹ ਨਾਮ ਉਚਾਰਨ ਕਰ ਸਕਦਾ ਹੈ, ਉਹ ਬੰਦਗੀ ਕਰ ਸਕਦਾ ਹੈ। ਕਹਿੰਦਾ ਹਰ ਵਿਸਰਤ ਸਹਸਾ ਦੁੱਖ ਵਿਆਪੈ। ਜਿਹੜਾ ਹਰੀ ਨਾਲੋਂ ਪਹਿਲਾਂ ਜੁੜਿਆਂ ਦੀ ਗੱਲ ਕੀਤੀ, ਹੁਣ ਜਿਹੜੇ ਵਿਛੜੇ ਹੋਏ ਨੇ ਨਾ, ਜਿਹੜੇ ਨਾਮ ਨਹੀਂ ਜਪਦੇ, ਕਹਿੰਦੇ ਕੱਲ੍ਹ ਨੂੰ ਜਪ ਲਾਂਗੇ, ਹਜੇ ਕਿਹੜੀ ਸਾਡੀ ਉਮਰ ਲੰਘ ਗਈ ਹੈ। ਨਹੀਂ ਪਿਆਰਿਓ, ਬਚਪਨ 'ਚ ਜਪ ਲਓ। ਜੇ ਕਿਤੇ ਮਾਤਾ ਪਿਤਾ ਦੀ ਅਣਗਹਿਲੀ ਨਾਲ ਜੇ ਨਹੀਂ ਆਪਣਾ ਜਪ ਸਕੇ, ਤੇ ਇਹ ਜਵਾਨੀ 'ਚ ਜਪ ਲਓ, ਬੁਢਾਪੇ 'ਚ ਜਪ ਲਓ। ਜਦੋਂ ਟਾਈਮ ਹੈ ਉਦੋਂ ਦੇਰ ਨਾ ਕਰੋ। ਜਦੋਂ ਸਮਝ ਆ ਗਈ ਨਾ, ਉਸ ਵੇਲੇ ਦੇਰ ਨਾ ਕਰੋ, ਇਹਨੂੰ ਛੇਤੀ ਤੋਂ ਛੇਤੀ ਗ੍ਰਹਿਣ ਕਰ ਲਓ। ਪਤਾ ਨਹੀਂ ਸਵਾਸ ਕਿਹੜੇ ਵੇਲੇ ਸਰੀਰ ਚੋਂ ਨਿਕਲ ਜਾਣੇ। ਇਸ ਕਰਕੇ ਜੇ ਅੰਦਰ ਰੱਬ ਦਾ ਨਾਂ ਹੋਊਗਾ ਤਾਂ ਸਾਨੂੰ ਨਾਲ ਲੈ ਕੇ ਤੁਰੂਗਾ, ਪਰਮਾਤਮਾ ਆਪਣੇ ਘਰ ਤੱਕ ਲੈ ਜਾਏਗਾ। ਨਹੀਂ ਤੇ ਪਿਆਰਿਓ, ਫਿਰ ਕੀ ਕਹਿੰਦੇ ਨੇ, ਫਿਰ ਤਿਸ ਜੇ ਹਰ ਵਿਸਰਤ ਸਹਸਾ ਦੁੱਖ ਵਿਆਪੇ, ਫਿਰ ਦੁੱਖ ਹੀ ਦੁੱਖ ਮਿਲਣੇ ਨੇ, ਖੱਡਾਂ 'ਚ ਸੁੱਟ ਦੇਣਾ, ਨਰਕ ਕੁੰਡ ਦੇ ਵਿੱਚ ਜਮ ਨੇ ਲਿਜਾ ਕੇ ਸੁੱਟਣਾ ਹੈ। ਸਿਮਰਤ ਨਾਮ ਭਰਮ ਭਉ ਭਾਗਿਆ, ਜਿਹੜਾ ਸਿਮਰਨ ਨਾਮ ਭਗਤੀ ਕਰ ਗਿਆ, ਉਹਦੇ ਭਰਮ ਭਉ ਦੂਰ ਹੋ ਗਏ, ਭੁਲੇਖੇ ਦੂਰ ਹੋ ਗਏ। ਸੋ ਮਹਾਰਾਜ, ਜਿੰਨੇ ਭੁਲੇਖੇ ਸਾਨੂੰ ਪਏ ਆ ਨਾ, ਧਨ ਦੌਲਤ ਦੇ ਵੀ ਮੇਰਾ, ਮੇਰਾ, ਆਹ ਵੀ ਮੇਰਾ, ਉਹ ਵੀ ਮੇਰਾ, ਮੇਰਾ, ਮੇਰਾ ਕਰਦੇ, ਇਹ ਭੁਲੇਖੇ ਹੀ ਹੈ। ਮੇਰਾ ਮੂਰਾ ਕੁਛ ਨਹੀਂ ਹੈ ਇੱਥੇ। ਹਰ ਕੀ ਟਹਿਲ, ਹਰ ਕੀ ਟਹਿਲ ਕਰਤ ਜਨ ਸੋਹੈ, ਜਿਹੜੇ ਹਰੀ ਪਰਮਾਤਮਾ ਦੀ ਸੇਵਾ ਵਿੱਚ ਲੱਗੇ ਨੇ, ਟਹਿਲ ਸੇਵਾ ਵਿੱਚ ਲੱਗੇ ਨੇ, ਤਾਂ ਕੋ ਮਾਇਆ ਅਗਨ ਨਹੀਂ ਪੋਹੈ। ਇਹ ਜਿਹੜੀ ਮਾਇਆ ਜਿਹੜੀ ਅੱਗ ਹੈ ਨਾ, ਸੰਸਾਰ ਜਿਹੜਾ ਭਵ ਸਾਗਰ ਹੈ ਇਹ, ਇਸ ਭਵ ਸਾਗਰ ਨੂੰ ਪਾਰ ਕਰਨ ਲਈ ਜਿਹੜਾ ਨਾ ਗੁਰੂ ਦੀ ਟਹਿਲ ਸੇਵਾ ਕਰਦਾ ਹੈ ਨਾ, ਫਿਰ ਇਹ ਮਾਇਆ ਜਿਹੜੀ ਸੰਸਾਰ ਦੀ ਅਗਨੀ ਹੈ ਨਾ, ਇਹਦੇ ਤੇ ਫਿਰ ਅਸਰ ਨਹੀਂ ਕਰ ਸਕਦੀ, ਮਹਾਰਾਜ ਕਹਿੰਦੇ ਨੇ। ਮਨ ਤਨ ਮੁਖ ਹਰ ਨਾਮ ਦਿਆਲ, ਨਾਨਕ ਤਜੀਅ ਲੈ ਅਵਰ ਜੰਜਾਲ। ਕਹਿੰਦੇ ਮਨ ਤਨ ਮੁਖ, ਮਨ ਤੇ ਤਨ ਮੁਖ ਹਰੀ ਦੇ ਨਾਮ ਨੂੰ, ਨਾਮ ਦਿਆਲ, ਨਾਮ ਨੂੰ, ਉਸ ਪਰਮਾਤਮਾ ਦੇ ਦਿਆਲੂ ਪਿਤਾ ਦੇ ਨਾਮ ਨੂੰ ਜਪ ਲੈ। ਤਾਂ ਮਹਾਰਾਜ ਕਹਿੰਦੇ ਨਾਨਕ ਤਜੀਅ ਲੈ, ਫਿਰ ਕਹਿੰਦੇ ਇਹ ਆਪਣੇ ਇਹ ਜਿਹੜੇ ਆ ਨਾ, ਇਹ ਜੰਜਾਲ ਜਿਹੜਾ ਤੇਰੇ ਸਾਹਮਣੇ ਬੱਝਾ ਹੋਇਆ ਨਾ, ਧੀਆਂ ਪੁੱਤਰਾਂ ਦਾ, ਜਾਇਦਾਦਾਂ ਦਾ, ਕਾਰੋਬਾਰਾਂ ਦਾ, ਤੇ ਫਿਰ ਇਹ ਸਾਰਾ ਜੰਜਾਲ ਜੇ ਕੱਟਣਾ ਨਾ, ਤੇ ਇਹ ਛੱਡ ਦੇ ਕੰਮ ਭਈ। ਮਹਾਰਾਜ ਕਹਿੰਦੇ ਕੰਮ ਜ਼ਰੂਰ ਕਰ। ਜਿੱਦਾਂ ਨਾਮਦੇਵ ਜੀ ਕਹਿੰਦੇ ਨੇ ਨਾ, ਤ੍ਰਿਲੋਚਨ ਕਹਿੰਦਾ ਹੈ, ਨਾਮਿਆ ਨਾਮ ਜਪਿਆ ਕਰ, ਬੰਦਗੀ। ਸਾਰਾ ਦਿਨ ਕਹਿੰਦਾ ਛੀਂਬਾ ਹੁੰਦਾ ਨਾ ਜਾਤ ਦਾ, ਕੱਪੜੇ ਧੋਂਦਾ ਹੈ। ਤੇ ਤ੍ਰਿਲੋਚਨ ਜੀ ਕਹਿੰਦੇ ਹਨ, ਕਹਿੰਦੇ ਭਾਈ ਸਾਰਾ ਦਿਨ ਲੱਗਾ ਰਹਿਣਾ ਕੰਮ 'ਚ ਹੀ, ਨਾਮ ਵੀ ਜਪ ਲਿਆ ਕਰੋ। ਤੇ ਨਾਮਦੇਵ ਜੀ ਕਹਿੰਦੇ ਮੈਂ ਹੱਥਾਂ ਪੈਰਾਂ ਨਾਲ ਜ਼ਰੂਰ, ਹਾਥ ਪਾਏ ਦੋਏ ਕੰਮ ਕਰ, ਮੈਂ ਹੱਥਾਂ ਪੈਰਾਂ ਨਾਲ ਕੰਮ ਜ਼ਰੂਰ ਕਰਦਾ। ਤ੍ਰਿਲੋਚਨ, ਮੇਰਾ ਚਿੱਤ ਜਿਹੜਾ ਉਹ ਨਿਰੰਜਨ ਦੇ ਨਾਲ ਜੁੜਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣੀ ਕਿਰਤ ਵੀ ਕਰੋ, ਕਮਾਈ ਵੀ ਕਰੋ ਤੇ ਨਾਮ ਜ਼ਰੂਰ ਜਪੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਣੇ ਜੰਜਾਲ ਕੱਟਣੇ ਆ ਤੇ ਨਾਮ ਜਪਣਾ ਬਹੁਤ ਜ਼ਰੂਰੀ ਹੈ। ਸਤਿਗੁਰੂ ਜੀ ਬੇਨਤੀ ਪ੍ਰਵਾਨ ਕਰਨੀ ਜੀ, ਸਾਹਿਬ ਫਰਮਾਨ ਕਰਦੇ ਨੇ। ਸੋ ਇੱਥੇ ਹੀ ਅੱਜ ਦੀ ਕਥਾ ਦੀ ਸਮਾਪਤੀ ਹੈ। ਸੋ ਭਾਈ, ਵਾਰ-ਵਾਰ ਆਪ ਜੀ ਦੇ ਕੰਮ ਦੀ ਵੀ ਗੱਲ ਹੈ, ਸਾਡੀ ਵੀ ਜ਼ਰੂਰੀ, ਸਾਡੇ ਲਈ ਵੀ ਜ਼ਰੂਰੀ ਹੈ। ਸਾਨੂੰ ਆਪ ਜੀ ਦਾ ਆਸ਼ੀਰਵਾਦ ਚਾਹੀਦਾ, ਜ਼ਰੂਰੀ ਬੇਨਤੀ ਅਸੀਂ ਤਾਂ ਕਰੀ ਜਾਣੀ ਹੈ। ਤੇ ਆਪ ਜੀ ਨੂੰ ਸੁਣਨ ਵਾਲਿਆਂ ਨੂੰ ਇਹਦਾ ਫਲ ਮਿਲਣਾ ਹੈ। ਮਹਾਰਾਜ ਕਹਿੰਦੇ ਨਾ, ਹਰ ਕੀਰਤਨ ਸੁਣੇ, ਹਰ ਕੀਰਤਨ ਗਾਵੇ। ਜਿਹੜਾ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਗਾਉਂਦਾ ਹੈ, ਜਿਹੜਾ ਬਾਣੀ ਨੂੰ ਪੜ੍ਹਦਾ ਹੈ, ਜਿਹੜਾ ਬਾਣੀ ਨੂੰ ਗਾਉਂਦਾ ਹੈ, ਉਹ ਭਾਈ ਇਸ ਸੰਸਾਰ ਦੇ ਜੰਜਾਲ ਕੱਟ ਕੇ ਆਪਣਾ ਅਗਲਾ ਰਸਤਾ ਸਾਫ਼ ਕਰ ਲੈਂਦਾ ਹੈ। ਸੋ ਇਹਦਾ ਫਲ ਆਪ ਨੂੰ ਵੀ ਮਿਲਣਾ ਹੈ, ਜਿਸ ਲਈ ਆਪ ਜੀ ਨੇ ਸੁਣਨ ਦਾ ਵੀ ਮਿਲਣਾ ਹੈ ਆਪ ਨੂੰ। ਆਪ ਜੀ ਨੇ ਲਾਇਕ ਸ਼ੇਅਰ ਕਰਕੇ ਅੱਗੇ ਭੇਜਣਾ ਹੈ, ਹੋਰ ਸੰਗਤਾਂ ਨੂੰ ਭੇਜਣਾ ਹੈ, ਉਹਨਾਂ ਦਾ ਵੀ ਪਾਰ ਉਤਾਰਾ ਹੋਣਾ ਹੈ। ਜਿਸ ਲਈ ਉਹਨਾਂ ਨੇ ਵੀ ਨਾਮ ਜਪਣਾ ਹੈ, ਬੰਦਗੀ ਕਰਨੀ, ਉਹਦਾ ਫਲ ਤੁਹਾਨੂੰ ਵੀ ਮਿਲਣਾ। ਵਿਆਜ, ਜਿਹਨੂੰ ਵਿਆਜ ਕਹਿੰਦੇ ਨੇ ਨਾ, ਉਹ ਤੁਹਾਡੇ ਵਿਆਜ ਵੀ ਖਾਤੇ 'ਚ ਆਉਣਾ ਹੈ। ਸਾਡੇ 'ਚ ਵੀ ਆਏਗਾ, ਤੁਹਾਡੇ 'ਚ ਵੀ ਆਏਗਾ। ਸਾਰਿਆਂ ਨੇ ਰਲ ਮਿਲ ਕੇ, ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ, ਤੋ ਮੇਰੇ ਮਨ ਭਇਆ ਨਿਦਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੂ ਜੇ, ਇਹ ਵਧੀ ਜਾਣਾ। ਆਪ ਜੀ ਨੂੰ ਕਿਤੇ ਲੋਕ ਮੈਂ ਸਬਸਕ੍ਰਾਈਬ ਤੇ ਉਂਗਲੀ ਰੱਖਤੀ ਤੇ ਪਤਾ ਨਹੀਂ ਮੇਰਾ ਕੀ ਘਟ ਜਾਣਾ, ਜੇ ਮੈਂ ਲਾਈਕ ਸ਼ੇਅਰ ਕਰਤਾ ਪਤਾ ਨਹੀਂ ਕੀ, ਕੁਛ ਨਹੀਂ ਘਟਣਾ। ਇਹ ਕੁਛ ਨਹੀਂ ਘਟਦਾ ਇਹਦੇ ਨਾਲ, ਇਹਦੇ ਨਾਲ ਵਾਧਾ ਹੀ ਹੋਣਾ। ਆਖੋ ਸਤਿਨਾਮ। ਇੱਥੇ ਹੀ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।